ਅੰਮ੍ਰਿਤਸਰ ਨਵੇਂ ਸਾਲ 2026 ਦੀ ਸ਼ੁਰੂਆਤ ਮੌਕੇ ਅੱਜ ਸਤਿਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼ਰਦਾਲੂਆਂ ਦੀ ਪਾਰੀ ਆਮਦ ਦੇਖਣ ਨੂੰ ਮਿਲੀ ਸਵੇਰੇ ਅੰਮ੍ਰਿਤ ਵੇਲੇ ਤੋਹੀਦ ਦੇਸ਼ਾਂ ਵਿਦੇਸ਼ਾਂ ਤੋਂ ਆਇਆਂ ਸੰਗਤਾਂ ਗੁਰੂ ਘਰ ਵਿੱਚ ਨਤਮਸਤਕ ਹੋਣ ਲਈ ਪਹੁੰਚਿਆ ਹਰ ਸੰਗਤ ਨੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਚਰਨਾਂ ਦੇ ਵਿੱਚ ਕਰਦੇ ਸਰਬੱਤ ਦੇ ਭਲੇ ਤੇ ਦੇਸ਼ ਦੀ ਚੜ੍ਹਦੀ ਕਲਾ ਦੀ ਸੰਸਾਰਿਕ ਸ਼ਾਂਤੀ ਲਈ ਅਰਦਾਸ ਕੀਤੀ ਦਾ ਨਾਮ ਜਿੰਨਿਆ ਪਵਨ ਸ਼ਰਮਾ ਜੀ ਸਰ ਕੀ ਕਹਿਣਾ ਚਾਹੋਗੇ ਅੱਜ ਨਵੇਂ ਸਾਲ ਦੀ ਸ਼ੁਰੂਆਤ ਸਤਿ ਸ਼੍ਰੀ ਹਰਿਮੰਦਰ ਸਾਹਿਬ ਤੋਂ ਕੀਤੀ ਹੈ ਲੱਖਾਂ ਸ਼ਰਧਾਲੂਆਂ ਨੇ ਮੱਥਾ ਟੇਕਿਆ ਕੀ ਕਹਿਣਾ ਚਾਹੋਗੇ ਦੇਖੋ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਮੰਦਰ ਸਾਹਿਬ ਵਿਖੇ ਅਸੀਂ ਨਵੇਂ ਸਾਲ ਦੇ ਆਗਾਜ਼ ਤੇ ਯਾਨੀ ਕਿ 2026 ਦੇ ਆਗਾਜ਼ ਦੇ ਉੱਪਰ ਨਤਮਸਤਕ ਹੋਏ ਹਾਂ ਔਰ ਬੜੀ ਚੰਗੀ ਪ੍ਰੇਮ ਭਾਵਨਾ ਸੈਂਕ੍ਰਿਟੀ ਪਿਓਰਿਟੀ ਔਰ ਬੜੀ ਨੇਕ ਦਲੀ ਦੇ ਨਾਲ ਜਦੋਂ ਅਸੀਂ ਗੁਰੂ ਘਰ ਦਾ ਓਟ ਆਸਰਾ ਲੈਨੇ ਆ ਗੁਰਬਾਣੀ ਦੀ ਰੌਸ਼ਨੀ ਦੇ ਵਿੱਚ ਆਪਣੇ ਦਿਨ ਦੀ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ ਤੇ ਸਾਡੇ ਅੰਦਰ ਬਹੁਤ ਵੱਡੀ ਤਾਕਤ ਦਾ ਪ੍ਰਸਾਰ ਔਰ ਸੰਚਾਰ ਵੀ ਹੁੰਦਾ ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਬਹੁਤ ਵੱਡੇ ਸੰਕਟ ਆਏ ਫਲਡਸ ਵਰਗੀਆਂ ਇਦਾਂ ਦੇ ਹਾਲਾਤ ਬਣ ਗਏ ਕਿ ਲੋਕਾਂ ਦੇ ਜਾਨੀ ਮਾਲੀ ਮवेशੀਆਂ ਦੇ ਨੁਕਸਾਨ ਬਹੁਤ ਹੋਏ ਔਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ ਕਿਉਂਕਿ ਸਾਡੇ ਗੁਰੂ ਸਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਪਿਰਿਟਸ ਉਹਨਾਂ ਦੇ ਮਾਰਗਦਰਸ਼ਨ ਸਰਬੱਤ ਦੇ ਭਲੇ ਦੀ ਗੱਲ ਕਰਨੀ ਕੁੱਲ ਕਾਇਦੇ ਭਲੇ ਦੀ ਗੱਲ ਕਰਨੀ ਔਰ ਹਮੇਸ਼ਾ ਸੰਤ ਸਿਪਾਹੀ ਦੀ ਫਲਸਫੀ ਦੇ ਉੱਪਰ ਚੱਲਣਾ ਇਹ ਸਾਨੂੰ ਮਾਰਗਦਰਸ਼ਨ ਜਦੋਂ ਮਿਲਦੇ ਆ ਤੇ ਇਹਦੇ ਨਾਲ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਪੈਦਾ ਹੁੰਦੀ ਆ ਸੋ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸ਼ਰਦਾਲੂ ਹੋਰ ਵੀ ਆਇਆ ਦੇਸ਼ਾਂ ਵਿਦੇਸ਼ਾਂ ਤੋਂ ਆਇਆ ਤੇ ਜਦੋਂ ਉਹ ਆਪਸ ਦੇ ਵਿੱਚ ਇੰਨੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਆ ਔਰ ਨਵੇਂ ਸਾਲ ਦੀ ਸ਼ੁਰੂਆਤ ਹੀ ਨਤਮਸਤਕ ਹੋ ਕੇ ਕਰਦੇ ਆ ਗੁਰੂ ਦਾ ਓਟ ਆਸਰਾ ਲੈ ਕੇ ਕਰਦੇ ਆ ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਕਰਦਿਆ ਤੇ ਸਾਡੇ ਪੰਜਾਬੀਆਂ ਦੀ ਸਾਡੇ ਦੇਸ਼ਵਾਸੀਆਂ ਦੀ ਚੜ੍ਹਦੀ ਕਲਾ ਤਾਂ ਹੀ ਬਣੀ ਰਹਿੰਦੀ ਆ ਔਰ ਮੈਨੂੰ ਬਹੁਤ ਸੁਖਦ ਅਹਿਸਾਸ ਹੋਇਆ ਕਿ ਇਸ ਪੂਰੇ ਲੋਕਾਈ ਜਿਹੜੀ ਇੱਥੇ ਇਕੱਠੀ ਹੋ ਕੇ ਗੁਰੂ ਸਾਹਿਬ ਨੂੰ ਨਤਮਸਕ ਹੋ ਰਹੀ ਐ ਸਿਰ ਝੁਕਾ ਰਹੀ ਐ ਬੜੇ ਜਜ਼ਬਾਤੀ ਪਲ ਵੀ ਐ ਔਰ ਬੜੇ ਈਮਾਨ ਵੀ ਸਾਡਾ ਤਾਜ਼ਾ ਕਰ ਰਿਹਾ ਮਨ ਨੂੰ ਸਕੂਨ ਵੀ ਬਹੁਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਜਿੰਦਰ ਸਿੰਘ ਰੂਬੀ ਮੈਨੇਜਰ ਜੀ ਦੇ ਦਰਬਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਦੇਵਾ ਸਿੱਖ ਸੰਗਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਸਮੇਤ ਹਾਜ਼ਰੀ ਭਰਦੀਆਂ ਨੇ ਇਸੇ ਦੌਰਾਨ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੱਲੋਂ ਸ਼ੁਭਾਮਨਿਕ ਮੱਤੀ ਵੱਲੋਂ ਮਾਨਜੋ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਕਾਮੀ ਜੀ ਦੇ ਆਦੇਸ਼ ਅਨੁਸਾਰ ਸਾਨੂੰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਹੋਵੇ ਉਸ ਲਈ ਬਹੁਤ ਵਧੀਆ ਪ੍ਰਬੰਧ ਪ੍ਰਕਰਮਾਂ ਦੇ ਵਿੱਚ ਸਾਡੇ ਵੱਲੋਂ ਜਿਹੜੇ ਕੀਤੇ ਗਏ ਆ ਜਿੱਥੇ ਕਿ ਟਾੜ ਪਾਏ ਦੰਦ ਦੀ ਵਸ਼ਾਈ ਤੋਂ ਲੈ ਕੇ ਸੰਤਾ ਦੇ ਰਹਿਮ ਰਹਿਮ ਤੱਕ ਜਿਹੜਾ ਵਾ ਉਹ ਸਭ अच्छे ਪ੍ਰਬੰਧ ਜਿੰਨੇ ਵੀ ਵੱਤ ਤੋਂ ਵੱਧ ਸੁਚੱਜੇ ਹੋ ਸਕੇ ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਹਰਮੰਦਪੁਰ ਵੱਲੋਂ ਕੀਤੇ ਗਏ ਜਸਵੰਤ ਸਿੰਘ ਕੀ ਕਹਿਣਾ ਚਾਹੋਗੇ ਅੱਜ ਨਵੇਂ ਸਾਲ ਤੋਂ ਗੁਰੂ ਘਰ ਚ ਸ਼ੁਰੂਆਤ ਕੀਤੀ ਹੈ ਟਟੀਆਂ ਸੁਰਤਾਂ ਜਿਸਥਾਂ ਜੁੜਦੀਆਂ ਸੁੱਖ ਸਕੂਨ ਮਿਲਦਾ ਅੰਦਰ ਨੂੰ ਮੁਰਦਿਆਂ ਨੂੰ ਜਿਵੇਂ ਜ਼ਿੰਦਗੀ ਮਿਲਦੀ ਮੇਰਾ ਸਜਦਾ ਉਸ ਹਰਮੰਦਰ ਨੂੰ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਨਵੇਂ ਸਾਲ 2026 ਦੀ ਸ਼ੁਰੂਆਤ ਹੋਈ ਹੈ ਹਰ ਕੋ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ ਜਦੋਂ ਗੁਰੂ ਘਰ ਤੋਂ ਪਾਪਾ ਸ਼ੁਰੂਆਤ ਕਰਾਂਗੇ ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਦੀਆਂ ਹੈਗੀਆਂ ਅੱਜ ਦੁਨੀਆਂ ਰਾਡਿਓ ਦੇਸ਼ ਵਿਦੇਸ਼ ਤੋਂ ਜਿਹੜਾ ਦਰਬਾਰ ਸਾਹਿਬ 'ਚ ਨਤਮਸਤਕ ਹੋ ਰੀਆਂ ਹਨ ਇੱਕ ਨਿਰਾਲੀ ਜੀ ਕشش ਹੈ ਤੇਰੇ ਦੀਦਾਰ ਵਿੱਚ ਇੱਕ ਨਿਰਾਲੀ ਜਹੀ ਕشش ਹੈ ਤੇਰੇ ਦੀਦਾਰ ਵਿੱਚ ਐਮੇ ਤਾਂ ਨਹੀਂ ਹਰ ਰੋਜ਼ ਕਰੋੜਾ ਸਿਰ ਝੁਕਦੇ ਤੇਰੇ ਦਰਬਾਰ ਵਿੱਚ ਅੱਜ ਆਪਾਂ ਉਸ ਸਾਹਮਣੇ ਖੜੇ ਹਾਂ ਜਿੱਥੇ ਸਭੇ ਥਾਵ ਨਹੀਂ ਤੁਜਿਆ ਇੱਥੇ ਰੋਗਿਆਂ ਦੇ ਰੋਗ ਦੂਰ ਹੋ ਜਾਂਦੇ ਹਨ ਕੋੜੀਆਂ ਦੇ ਕੋੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮਨ ਨਾਲ ਆਵੇ ਸ਼ਰਧਾ ਸ਼ਰਧਾ ਭਾਵਨਾ ਨਾਲ ਆਵੇ ਉਹ ਝੋਲੀਆ ਭਰ ਕੇ ਜਾਂਦਾ ਹੈ ਸਮੂਹ ਸੰਗਤਾਂ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਰਿਹਾ ਹਨ ਅਤੇ ਝੋਲੀਆਂ ਭਰ ਰਿਹਾ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਨਾ ਜੀ ਮੈਂ ਹਾਂ ਸੁਤਾਲ ਜੀ ਕਿੱਥੋਂ ਆਏ ਤੁਸੀਂ ਮੈਂ ਇੱਕ ਗੋਠਾ ਤੋਂ ਆਏ ਜੀ ਅੱਜ ਨਵੇਂ ਸਾਲ ਤੇ ਇੱਥੇ ਪੁੱਜੇ ਕੀ ਕਰਨਾ ਚਾਹੁੰਦੇ ਜੀ ਅੱਜ ਨਵੇਂ ਸਾਲ ਤੇ ਆਏ ਹੈਗੇ ਦਰਬਾਰ ਸਾਹਿਬ ਜਗੰਮਾ ਅਸਿ ਜੱਥੇ ਜਨਾਬ ਬੱਤਕਾਉਣ ਆਏ ਜੀ ਕਿ ਇਹ ਨਵਾਂ ਸਾਲ ਜਿਹੜਾ ਚੜ੍ਹਿਆ ਹੈਗਾ ਹੈ ਇਹ ਸਭ ਦੇ ਭਲੇ ਵਾਲਾ ਹੋਵੇ ਸੱਚ ਦੀ ਗੱਲਾਂ ਵਾਲਾ ਹੋਵੇ ਔਰ ਸਮਾਜ ਵਿੱਚ ਦੇਸ਼ ਦੇ ਦੁਨੀਆ ਵਿੱਚ ਸ਼ਾਂਤੀ ਹੋਵੇ ਸਭ ਦੀ ਤਰੱਕੀ ਹੋਵੇ ਔਰ ਇਸੇ ਕਰਕੇ ਅਸੀਂ ਮੰਗੀ ਸ਼ਾਂਤੀ ਲਈ ਸਭ ਦੀ ਅਰਦਾਸ ਲੈ ਕੇ ਆਏ ਸੀ ਪਰਿਵਾਰ ਨਾਲ ਆਏ ਜੀ ਹਾਂਜੀ ਪਰਿਵਾਰ ਨਾਲ ਆਏ ਜੀ ਭਾਈ ਅਸੀਂ ਵੇਖਿਆ ਕਿ ਲੋਕ ਨਵਾਂ ਸਾਲ ਮਨਾਣ ਲਈ ਬਾਹਰ ਜਾਂਦੇ ਨੇ ਪੜੀ ਇਲਾਕਿਆਂ ਦੇ ਰੁਕ ਕਰਦੇ ਹੋ ਤੁਸੀਂ ਅੱਜ ਗੁਰੂ ਘਰ ਪਹੁੰਚੇ ਜੀ ਅਸੀਂ ਜੀ ਚਲੋ ਜੀ ਹਰ ਸਾਲ ਇੱਥੇ ਆਉਂਦੇ ਆਂ ਔਰ ਮਨ ਨੂੰ ਸ਼ਾਂਤੀ ਮਿਲਦੀ ਹੈ ਤੁਹਾਨੂੰ ਦੱਸੇ ਰਾਹ ਦੇ ਤੇ ਕਰਦੇ ਆਂ ਕਿ ਨਵੇਂ ਸਾਲ ਦੀ ਸ਼ੁਰੂਆਤ ਜੀ ਜਦੋਂ ਜਤ ਹੋਵੇ ਤੇ ਇਸ ਸਾਲ ਸਾਡੀ ਜਿਹੜਾ ਹੈਗਾ ਉਹ ਫਿਰ ਵਧੀਆ ਰਹੇਗਾ ਆਪਣਾ ਠੀਕ ਹੈ ਜੀ ਮਸਤ ਘੋਲੇ ਨਵਾਂ ਸਾਲ ਮਨਾਉਣ ਵਾਸਤੇ ਤੁਸੀਂ ਦਰਵਾਜ਼ਾ ਸਾਹਿਬ ਕਿਨਾਰੇ ਕੋਈ ਆ। ਦੇਖੀ ਮੇਰੀ दिली ਤਾਂ ਮੰਨਿਆ ਸੀ ਕਿ ਵੀ ਮੈਂ ਜਦੋਂ ਵੀ ਨਵੇਂ ਸਾਲ ਦੀ ਸ਼ੁਰੂਆਤ ਹੋਣੀ ਆ ਤੇ ਮੈਂ ਗੁਰੂ ਘਰ ਆ ਕੇ ਕਰਾਂ ਤੇ ਅੱਜ ਮਹਾਰਾਜ ਜੀ ਨੂੰ ਲੈ ਕੇ ਆਏ ਤੇ ਮੈਂ ਮਹਾਰਾਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਆ। ਆਪਣੀ ਫੈਮਿਲੀ ਦੇ ਨਾਲ ਆਇਆ ਤੇ ਇਸ ਤੋਂ ਵੱਡਾ ਦਿਨ ਨਹੀਂ ਆ। ਮੈਂ ਸਾਰਿਆਂ ਨੂੰ ਕਹਿਣਾ ਹੈ ਵੀ ਜਿੱਥੇ ਵੀ ਕੋਈ ਹੈਗਾ ਆਪਨੇ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਗੁਰੂ ਘਰ ਜਾ ਕੇ ਕਰੋ ਜ਼ਰੂਰੀ ਨਹੀਂ ਤੇ ਦਰਬਾਰ ਸਾਹਿਬ ਆਉਣਾ ਤੁਹਾਡੇ ਲਾਗੇ ਦਾ ਜਿਹੜਾ ਗੁਰਦੁਆਰਾ ਉੱਥੇ ਚਲ ਜਾਓ ਅਗਰ ਤੁਸੀਂ ਲਾਗੇ ਦੇ ਲੋਕਲ ਹੈਗੇ ਦਰਬਾਰ ਸਾਹਿਬ ਆਜੋ ਅਗਰ ਕਿਤੇ ਦੂਰ ਆ ਜਿਹੜਾ ਤੁਹਾਡੇ ਨੇੜੇ ਦਾ ਗੁਰਦੁਆਰਾ ਹੈ ਉੱਥੋਂ ਸ਼ੁਰੂਆਤ ਕਰੋ ਕੀ ਅਰਦਾਸ ਬੇਤੀ ਕੀਤੀ ਹੈ ਕਿ 2026 ਜਰ ਅਰਦਾਸ ਇਹੀ ਆ ਜੀ ਸਾਰੇ ਸੰਸਾਰ ਦੇ ਸੁੱਖ ਮੰਗਦਾ ਮੈਂ ਛੜ ਦੀ ਕਲਾ ਵਿੱਚ ਰੱਖਾਂ ਇਹੀ ਆ ਜੀ ਸਿਹਤ ਪੱਖੋਂ ਮੈਂ ਅਰਦਾਸ ਮੰਗਦਾ ਕਿ ਹਮੇਸ਼ਾ ਸਾਨੂੰ ਫੇਟ ਰੱਖੋ ਤੇ ਇੱਕ ਅਮਰਤ ਵੇਲਾ ਰੱਬ ਦਿੰਦਾ ਰਵੇ ਤੇ ਮੇਰੇ ਮਾਪਿਓ ਦੀ ਸਾਰੇ ਦੁਨੀਆ ਤੇ ਜਿੰਨੇ ਵੀ ਮਾਪਿਓ ਉਹਨਾਂ ਸਾਰਿਆਂ ਦੀ ਚੜ੍ਹਦੀ ਕਲਾ ਵਿੱਚ ਲੰਮੀ ਉਮਰ ਦੀ ਕਾਮਨਾ ਕਰਦਾ ਮੈਂ ਕੀ ਕਹਿਣਾ ਚਾਹੂਗਾ ਅੱਜ ਇਹ ਨਵੇਂ ਸਾਲ ਦੀ ਰੋਕ ਤੇ ਤੁਸੀਂ ਸਤਿ ਸ੍ਰੀ ਅਕਾਲ ਸ੍ਰੀ ਹਰਮੰਦਰ ਸਾਹਿਬ ਜਿੰਨਤਬਸਤ ਹੋਏ ਹੋ ਕੀ ਕਹਿਣਾ ਚਾਹੋਗੇ ਸਾਇਗੁਰੂ ਜੀ ਕਹਿੰਦਾ ਵਾਹਿਗੁਰੂ ਜੀ ਕੀ ਪਤੈ ਹੀ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਗੁਰੂ ਘਰ ਨਾਲ ਜੁੜਨਾ ਚਾਹੀਦਾ ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ ਸੋ ਬਾਬਾ ਜੀ ਨੇ ਬੁਲਾਇਆ ਔਰ ਆਪਣੇ ਦਰਸ਼ਨਾਂ ਲਈ ਅਸੀਂ ਇੱਥੇ ਹਾਜ਼ਰ ਹੋਇਆ ਸੋ ਸਾਰੇ ਜਣੇ ਨਵੇਂ ਸਾਲ ਤੇ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਨਾਲ ਦਰਬਾਰ ਸਾਹਿਬ ਜ਼ਰੂਰ ਮੱਥਾ ਟੇਕ ਕਰਨਾ ਤੁਸੀਂ ਨਤਮਸਤਕ ਹੋਏ ਹੋ ਕੀ ਅਰਦਾਸ ਬੇਨਤੀ ਕੀਤੀ ਕਿ 2026 ਜਣੇ ਉਹ ਖੁਸ਼ੀਆਂ ਵਾਲਾ ਹੋਵੇ ਉਹ ਬਹੁਤ ਜ਼ਿਆਦਾ ਮਿਹਨਤ ਕਰੀਏ ਪ੍ਰਮਾਤਮਾ ਦਾ ਸਾਡੇ ਸਿਰ ਤੇ ਹੱਥ ਰਵੇ ਵੈਸੇ ਤੇ ਮੈਂ ਬਾਬਾ ਜੀ ਤੋਂ ਕੁਝ ਨਹੀਂ ਮੰਗਿਆ ਸਿਰਫ ਸਿਰਫ ਅੰਮ੍ਰਿਤ ਵੇਲਾ ਮੰਗਿਆ ਕਿ ਬਾਬਾ ਜੀ ਮੇਰਾ ਕਦੀ ਅੰਮ੍ਰਿਤ ਵੇਲਾ ਨਾ ਮਿਸ ਹੋਵੇ ਤੇ ਮੈਨੂੰ ਅੰਮ੍ਰਿਤ ਵੇਲਾ ਤੁਸੀਂ ਨਿਊ ਲਾਈਫ ਤੁਸੀਂ ਹੁਣ ਸਟਾਰਟ ਕਰਨ ਜਾ ਰਹੇ ਹੋ ਤੇ ਪਹਿਲਾ ਤਸੀਰ ਸੱਚ ਕੋਈ ਸ਼ਿਕਰ ਨਹੀਂ ਹੁੰਦਾ ਸੱਚੇ ਮਤਮਸਤ ਕੋਈ ਕਿ ਅੰਦਾਜ਼ ਇਹ ਲਾਈਫ ਪਹਿਲੀ ਲਾਈਫ ਵੀ ਬਾਬਾ ਜੀ ਨੇ ਦਿੱਤੀ ਸੀ ਇਹ ਲਾਈਫ ਵੀ ਬਾਬਾ ਜੀ ਨੇ ਦਿੱਤੀ ਹੈ ਸੋ ਉਹਨਾਂ ਨੂੰ ਪਤਾ ਹੀ ਨੋਜ਼ ਬੈਟਰ ਕਿ ਵਨ ਨੂੰ ਕੀ ਦੇਣਾ 2026 ਚ ਸੋ ਆਪਣੇ ਬੱਚਿਆਂ ਨੂੰ ਮਾਪਿਆਂ ਨੂੰ ਪਤਾ ਹੀ ਹੁੰਦਾ ਸੋ ਜ਼ਰੂਰ ਦੇਣਾ ਸਰ ਸ੍ਰੀ ਅਕਾਲ ਜੀ ਸਰ ਸਰਪੰਚ ਜੀ ਅੱਜ ਆ ਗਏ ਆ ਗਾਉਂ ਦੇ ਯਾਰ ਸ਼ਾਂਤ ਫੂਲ ਆ ਜਾਓ ਇੱਕ ਵਾਰ ਕਰਦੇ ਹਾਂ